ਗੁਰੂ ਸਿੱਖਾਂ ਦਾ ਖਾਲਸਾ ਹੈ ਜੀ ਪੱਤੇ ਇਹ ਬਹੁਤ ਵੱਡਾ ਕ੍ਰੋਧੰਤਰ ਹੈ ਜਿਸ ਵਿੱਚ ਸਾਰੇ ਧਰਮਾਂ ਦੇ ਸਾਰੇ ਸਰਦਾਰ ਚਾਲਕ ਜਿਹੜੇ ਤੋਂ ਆਪਣੇ ਵਸਦੇ ਨੇ ਔਰ ਇਹਾਰੇ ਕਿਤੇ ਜਾਣਦੇ ਨੇ ਕਿ ਇੱਥੇ ਧਰਮ ਨਿਰਪੇਖਤਾ ਹੈ ਇੱਥੇ ਧਰਮ ਵਿੱਚ ਨਹੀਂ ਪਰੰਦੇ ਲੇਕਿਨ ਸਿੱਖਾਂ ਵਾਸਤੇ ਸਭ ਤੋਂ ਵੱਧ ਧਰਮ ਦਾ ਪੱਖਾ ਜਿਹੜੀ ਹੈ ਹੋ ਨਹੀਂ ਹੈ ਜਿੱਥੇ 30 ਪੱਤੀ 32 ਸਾਲ ਤੋਂ ਜੇਲਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਨੇ ਉਹ ਆਪਣੇ ਸਜ਼ਾਵਾ ਪੂਰੀਆਂ ਕਰ ਚੁੱਕੇ ਨੇ ਔਰ ਦਹਾਕਿਆਂ ਤੋਂ ਜੇਲਾਂ ਵਿੱਚ ਬੰਦ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਤੋਂ ਗਿਰੀ ਰਿਹਾਈ ਹੈ ਉਹ ਨਹੀਂ ਦਿੱਤੀ ਹਾਰੀ ਬੰਨ ਲਾਸ ਨੇ ਇੰਤਜ਼ਾਰ ਹੈ ਔਰ ਜਿਹੜਾ ਸਬਦਾ ਸਾਧ ਹੈ ਗੁਰਬੀਤ RAM ਜੀ ਜਿਹੜਾ ਬਲਾਤਕਾਰੀ ਹੈ ਜਿਹੜਾ ਬੇਵਿਚਾਰੀ ਹੈ ਇੱਕ ਕਾਤਲ ਹੈ ਜਿਹੜਾ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ ਬਾਰ-ਬਾਰ ਪੈਰੋਲ ਦੇਖ ਕੇ ਰਿਹਾਈ ਦੇ ਕੇ ਤੇ ਸਿੱਖਾਂ ਨੂੰ ਕਿਹੜਾ ਹੌਂਦਾਰ ਬੇਰੋਕੀਤਾ ਜਾਂਦਾ ਹੈ ਔਰ ਸਿੱਖਾਂ ਨੂੰ ਕਿਹੜਾ ਦੂਜੇ ਦਰਜੇ ਦੇ ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਇਆ ਜਾਂਦਾ ਹੈ ਸਸੇ ਵਾਲੇ ਸਾਥ ਨੂੰ ਪੈਰੋਲ ਦੇਣੀ ਔਰ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ ਤੇ ਸਿੱਖ ਪੰਥ ਵਾਸਤੇ ਸਿੱਖ ਅਧਰਾਲ ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਤ ਵੱਡੀ ਇੱਕ ਕਹਾਣੀ ਹੈ